ਅਮਰੀਕਾ ਦੀ ਗਵਰਨਮੈਂਟ ਵੱਲੋਂ ਇੱਕ ਸਿੱਖਾਂ ਨੂੰ ਝਟਕਾ ਦਿੱਤਾ ਗਿਆ ਹੈ, ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਜੇਕਰ ਅਮਰੀਕਾ ਦੀ ਆਰਮੀ ਦੇ ਵਿੱਚ ਭਰਤੀ ਹੋਣਾ ਹੈ ਤਾਂ ਉਹਨਾਂ ਨੂੰ ਦਾੜ੍ਹੀ ਨਹੀਂ ਰੱਖਣ ਦਿੱਤੀ ਜਾਏਗੀ, ਦਾੜ੍ਹੀ ਕਟਾਉਣੀ ਪਏਗੀ। ਇਸ ਫੈਸਲੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਤਿਹਾਸ ਫਰੋਲੋ, ਉਸ ਇਤਿਹਾਸ ਦੇ ਵਿੱਚ ਜਿਸ ਕਿਸੇ ਨੇ ਵੀ ਸਿੱਖੀ ਨਾਲ ਜਾਂ ਸਾਡੇ ਧਾਰਮਿਕ ਸਥਾਨਾਂ ਨਾਲ ਜਾਂ ਸਾਡੇ ਕਿਤੇ ਵੀ ਕਿਤੇ ਕੋਈ ਸੰਤਾਂ ਪੀਰਾਂ ਨਾਲ ਜਾਂ ਕਿਸੇ ਗੁਰੂਆਂ ਸਾਹਿਬਾਨ ਦੇ ਨਾਲ ਜਿੰਨੇ ਵੀ ਧਰੋਹ ਕਮਾਉਣ ਦੀ ਕੋਸ਼ਿਸ਼ ਕੀਤੀ, ਉਹ ਇਤਿਹਾਸ ਹੀ ਬਣ ਗਿਆ, ਉਹ ਅੱਜ ਤੱਕ ਇਸ ਦੁਨੀਆ ਤੇ ਹੈ ਨਹੀਂ।
ਕਹਿੰਦੇ ਟਰੰਪ ਨੇ ਸਖਤੀ ਬੜੀ ਕੀਤੀ ਹੈ, ਪਹਿਲਾਂ ਬੇੜੀਆਂ ਲਾ ਕੇ ਪੰਜਾਬੀ ਨੌਜਵਾਨ ਪੰਜਾਬ 'ਚ ਭੇਜੇ ਗਏ, ਡਿਪੋਰਟ ਕੀਤੇ ਗਏ। ਹੁਣ ਦਾੜ੍ਹੀ ਤੇ ਜਿਹੜਾ ਫੈਸਲਾ ਲਿਆ ਗਿਆ ਵੀ ਦਾੜ੍ਹੀ ਨਹੀਂ ਰੱਖਣ ਦਿੱਤੀ ਜਾਏਗੀ, ਜੇ ਅਮਰੀਕਨ ਆਰਮੀ ਦੇ ਵਿੱਚ ਭਰਤੀ ਹੋਣਾ ਤਾਂ ਉਹਨੂੰ ਦਾੜ੍ਹੀ ਕਟਾਉਣੀ ਪਊਗੀ। ਫਿਰ ਇਹ ਜਿਹੜੇ ਫੈਸਲੇ ਟਰੰਪ ਵੱਲੋਂ ਲਏ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਉਹਦੇ ਵਾਸਤੇ ਨੁਕਸਾਨਦਾਇਕ ਹੋਣਗੇ ਜੀ?
ਪਤਾ ਨਹੀਂ ਕਿਹੜੀ ਸੋਚ ਦੇ ਨਾਲ ਉਹ ਇਹ ਇਸ਼ੂਜ਼ ਦੇ ਜਾਂ ਇਸ ਸਟੈਪਸ ਤੇ ਆ ਗਏ ਨੇ ਕਿ ਪਹਿਲਾਂ ਉਹਨਾਂ ਨੇ ਬਿਲਕੁਲ ਉਹ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਵਿੱਚੇ ਵਿਚਾਰੇ ਜਿਹੜੇ ਸਾਊਥ ਚੋਂ ਸੀਗੇ ਉਹਨਾਂ ਨੂੰ ਵੀ ਸਾਰਿਆਂ ਨੂੰ ਬੇੜੀਆਂ ਲਾ ਕੇ ਜਲੀਲ ਕਰਕੇ ਉਹਨੇ ਜਿਹੜਾ ਉਹ ਵਾਪਸ ਭੇਜੇ ਨੇ, ਕੀਤੇ ਨੇ। ਚਲੋ ਇੱਕ ਉਹਨਾਂ ਕੋਲ ਰਾਈਟ ਸੀ ਵੀ ਹਾਂ ਵੀ ਜਿਹੜੇ ਇਲੀਗਲ ਨੇ ਮੈਂ ਇਲੀਗਲ ਵਾਸਤੇ ਇਹ ਕਰ ਰਿਹਾ। ਹੁਣ ਜਿਹੜੀ ਆਰਮੀ ਦੇ ਵਿੱਚ, ਔਰ ਉਹ ਵੀ ਇੱਕ ਪ੍ਰੋਪਰ ਸਿੱਖਾਂ ਦੇ ਇੱਕ ਸਾਈਨ ਨੂੰ, ਜਿਹੜਾ ਇੱਕ ਦਾੜ੍ਹੀ ਦੇ ਕੇਸਾਂ ਨੂੰ ਲੈ ਕੇ ਜਿਹੜੀ ਉਹਨੇ ਉਹ ਗੱਲ ਕੀਤੀ ਹੈ, ਇਹਦਾ ਖਮਿਆਜਾ ਤੇ ਮੇਰਾ ਜਿੱਥੋਂ ਤੱਕ ਖਿਆਲ ਹੈ ਉਸ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਨਾ ਉਹਨੂੰ ਜ਼ਰੂਰ ਭੁਗਤਣਾ ਪਏਗਾ।
ਸਿੱਖਾਂ ਨਾਲ ਲਿਆ ਪੰਗਾ ਮਹਿੰਗਾ ਪੈਂਦਾ ਹੈ ਜੀ।
ਦੇਖੋ ਜੀ, ਮੈਂ ਆਪਣੇ ਮੂੰਹ ਤੋਂ ਫਿਰ ਮੈਂ ਦੁਬਾਰਾ ਇੱਕ ਗੱਲ ਰਿਪੀਟ ਕਰਨਾ ਚਾਹੁੰਦਾ, ਤੁਹਾਡੇ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਹਰ ਇੱਕ ਦੇ ਹੱਥ 'ਚ ਨਾ ਇੱਕ ਫੋਨ ਫੜਿਆ ਜਿਹਨੂੰ ਸਮਾਰਟਫੋਨ ਕਹਿੰਦੇ, ਉਹਦੇ 'ਚ ਇੱਕ ਗੂਗਲ ਹੈ ਅਤੇ ਉਹ ਗੂਗਲ ਦੇ ਵਿੱਚ ਸਿੰਪਲ ਇੰਨੀ ਕੁ ਸਰਚ ਹੀ ਮਾਰੋ ਵੀ ਜਿਸ ਜਿਸ ਨੇ ਵੀ ਸਾਡੇ ਪਿਛਲੇ 50, 100, 200, 400 ਸਾਲਾਂ ਤੋਂ ਜਿੰਨੇ ਵੀ ਸਿੱਖਾਂ ਨਾਲ, ਸਿੱਖ ਗੁਰੂ ਸਾਹਿਬਾਨ ਨਾਲ, ਸਿੱਖ ਧਾਰਮਿਕ ਸਥਾਨਾਂ ਨਾਲ, ਜਿੰਨੇ ਵੀ ਸਿੱਖੀ ਨਾਲ ਪੰਗਾ ਲਿਆ, ਉਹ ਅੱਜ ਦੀ ਡੇਟ 'ਚ ਇਸ ਧਰਤੀ 'ਤੇ ਨਹੀਂ ਹੈਗਾ। ਉਹਦਾ ਜੋ ਹਸ਼ਰ ਹੋਇਆ, ਚਾਹੇ ਉਹ ਮੱਸੇ ਰੰਗੜ ਤੋਂ ਸ਼ੁਰੂ ਹੋ ਜਾਈਏ ਅਤੇ ਜਾਂ ਫਿਰ ਤਾਜ਼ੀ ਤਾਜ਼ੀ ਜਿਹੜੀ ਸਾਡੇ ਨਾਲ 84 ਭੁਗਤੀ ਸੀ, ਜਿਹੜੀ 84 'ਚ ਜੋ ਸਾਡੇ ਦਰਬਾਰ ਸਾਹਿਬ 'ਤੇ ਜੋ ਹਮਲਾ ਹੋਇਆ ਸੀ, ਫਿਰ ਜੋ ਇਸ ਮੁਲਕ ਦੀ ਜਿਹੜੀ ਪ੍ਰਧਾਨ ਮੰਤਰੀ ਸੀ, ਫਿਰ ਜੋ ਉਹਦਾ ਹਸ਼ਰ ਹੋਇਆ, ਉਹ ਵੀ ਸਾਰੇ ਉਸ ਇਤਿਹਾਸ ਦੇ ਵਿੱਚ ਸਾਰਿਆਂ ਨੂੰ ਉਹ ਜਾਣੂ ਹੈ।
ਰੈਜੀਮੈਂਟ ਦਾ ਜਦੋਂ ਜ਼ਿਕਰ ਹੁੰਦਾ ਹੈ, ਕਹਿੰਦੇ ਸਿੱਖ ਰੈਜੀਮੈਂਟ ਤਾਂ ਬੇਖੌਫ ਹੋ ਕੇ ਅੱਗੇ ਬਾਰਡਰਾਂ ਤੇ ਖੜ੍ਹ ਜਾਂਦੀ ਹੈ। ਸਿੱਖਾਂ ਦਾ ਤਾਂ ਪਹਿਰਾਵਾ ਦੇਖ ਕੇ ਜਾਂ ਉਹਨਾਂ ਦੀ ਜਿਹੜਾ ਰੂਪਰੇਖਾ ਦੇਖ ਕੇ ਜਿਹੜਾ ਵੈਰੀ ਡਰ ਜਾਂਦਾ ਹੈ ਜੀ।
ਸਿੱਖਾਂ ਨੂੰ ਨਾ ਇੱਕ ਗੁਰੂ ਸਾਹਿਬਾਨ ਨੇ ਨਾ ਸਾਨੂੰ ਇੱਕ ਉਹ ਨਾ ਜੈਕਾਰਾ ਜਿਹੜਾ ਬਖਸ਼ਿਆ ਨਾ, ਉਹ ਜਦੋਂ ਜੈਕਾਰੇ ਦੀ ਜਦੋਂ ਗੂੰਜ ਪੈਂਦੀ ਹੈ ਨਾ ਕਿ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਇਸ ਜੈਕਾਰੇ ਨੂੰ ਜੇ ਤੁਸੀਂ ਜ਼ਿਆਦੀ ਰੈਜੀਮੈਂਟ ਤੱਕਰ ਤਾਂ ਬੜੀ ਦੂਰ ਦੀ ਗੱਲ ਹੈ, ਕਿਤੇ 10-20 ਜਾਣੇ ਰਲ ਕੇ ਕਿਤੇ ਜੈਕਾਰਾ ਗੁੰਜਾ ਦਿਓ ਨਾ, ਤੇ ਜਿਹੜੀਆਂ ਜਿੰਨੇ ਵੀ ਜਿਹੜੇ ਦੁਸ਼ਮਣ ਨੇ ਉਹ ਤੁਹਾਡੇ ਤੋਂ ਥਰ ਥਰ ਕੰਬਣ ਲੱਗ ਪੈਣਗੇ ਵੀ ਪਤਾ ਨਹੀਂ ਹੁਣ ਇਸ ਤੋਂ ਬਾਅਦ ਕੀ ਹੋ ਜਾਣਾ। ਜੋ ਇਤਿਹਾਸ ਤੁਸੀਂ ਪਿਛਲਾ ਆਪਾਂ ਫੋਲ ਲਈਏ, ਜਿੱਥੇ ਜਿੱਥੇ ਵੀ ਜਦੋਂ ਵੀ ਵਾਰ ਹੋਈ ਹੈ ਤੇ ਉਹ ਉੱਥੇ ਦੇਖੋ ਸਹੀ ਵੀ ਸਿੱਖ ਰੈਜੀਮੈਂਟ ਨੇ ਜਾਂ ਗੋਰਖਾ ਰੈਜੀਮੈਂਟ ਨੇ ਜਾਂ ਹੋਰ ਜਿਹੜੀਆਂ ਮਾਰਸ਼ਲ ਕੌਮਾਂ ਨੇ, ਉਹਨਾਂ ਨੇ ਕਿੱਥੇ ਕਿੱਥੇ ਤੱਕ ਇਸ ਚੀਜ਼ ਦਾ ਸਾਥ ਦਿੱਤਾ। ਇਹ ਤੇ ਬੜੀ ਵੱਡੀ ਭੁੱਲ ਕਰ ਰਿਹਾ ਟਰੰਪ, ਇਸ ਚੀਜ਼ ਦਾ ਖਮਿਆਜਾ ਇਹਨੂੰ ਭੁਗਤਣਾ ਪਏਗਾ। ਸਾਡੀ ਮੌਜੂਦਾ ਸਰਕਾਰ ਉਹ ਤੁਸੀਂ ਕਿਹੜੀਆਂ ਗੱਲਾਂ 'ਚ ਪਏ ਹੋ ਜੀ? ਉਹ ਸਾਡਾ ਬੜਾ ਦੋਸਤ ਹੈ ਜੀ, ਤੇ ਉਹ ਐਦਾਂ ਜੀ, Trump is my friend ਤੇ ਇਹ ਉਹ। ਇਸ ਮੈਂ ਕਹਿੰਦਾ ਪ੍ਰਧਾਨ ਮੰਤਰੀ ਨੂੰ ਜਾਂ ਇਸ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਉਹ ਸਾਡੇ ਨਾਲ ਕਰ ਕੀ ਰਿਹਾ ਹੈ। ਜੋ ਕੁਝ ਉਹ ਕਰ ਰਿਹਾ, ਉਹਦਾ ਜਵਾਬ ਤੇ ਉਹਨੂੰ ਦਿਆਂਗੇ ਨਾ। ਜੇ ਉਹ ਸਰਕਾਰਾਂ ਨਹੀਂ ਦੇਣਗੀਆਂ, ਮੰਨ ਲਓ ਅੱਜ ਸਰਕਾਰਾਂ ਹੱਥ ਖੜ੍ਹੇ ਕਰ ਗਈਆਂ, ਸਿੱਖ ਕੌਮ ਕਦੀ ਹੱਥ ਨਹੀਂ ਖੜ੍ਹੇ ਕਰੇਗੀ। ਸਿੱਖ ਕੌਮ ਇਸ ਚੀਜ਼ ਦਾ ਜਵਾਬ ਜ਼ਰੂਰ ਦੇਗੀ।
ਵਿਦੇਸ਼ ਮੰਤਰੀ ਤੱਕ ਤੁਸੀਂ ਕੋਈ ਸੰਪਰਕ ਕੀਤਾ ਜੀ?
ਦੇਖੋ ਜੀ, ਉਹਨਾਂ ਨੂੰ ਤਿੰਨ ਵਾਰੀ ਅਸੀਂ ਉਹ ਮੇਲ ਪਾ ਬੈਠੇ ਹਾਂ ਵੀ ਹਾਂ ਵੀ ਤੁਸੀਂ ਇਹਦੇ ਉੱਪਰ ਆਪਣਾ ਸਾਨੂੰ ਸਪਸ਼ਟੀਕਰਨ ਦਿਓ, ਆਪਣਾ ਜਵਾਬ ਦਿਓ, ਆਪਣਾ ਸਟੈਂਡ ਦੱਸੋ। ਪਰ ਇਹ ਪਤਾ ਨਹੀਂ ਕਿਹੜੇ ਅਸੀਂ ਬਣਾ ਬੈਠੇ ਹਾਂ, ਕਿਹਨਾਂ ਨੂੰ ਅਸੀਂ ਆਪਣੇ ਸਿਰਾਂ 'ਤੇ ਬਿਠਾ ਬੈਠੇ ਹਾਂ, ਇਹਨਾਂ ਦੇ ਸਿਰਾਂ 'ਤੇ ਜੂੰ ਵੀ ਨਹੀਂ ਰੇਂਗਦੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਮਰੀਕਾ ਸਰਕਾਰ ਵੱਲੋਂ ਸਿੱਖਾਂ ਨੂੰ ਇੱਕ ਝਟਕਾ ਦਿੱਤਾ ਗਿਆ ਹੈ। ਅਮਰੀਕਨ ਆਰਮੀ ਦੇ ਵਿੱਚ ਜੇਕਰ ਕੋਈ ਸਿੱਖ ਭਰਤੀ ਹੁੰਦਾ ਹੈ ਤਾਂ ਉਸ ਨੂੰ ਦਾੜ੍ਹੀ ਕਟਾਉਣੀ ਪਏਗੀ, ਇਹ ਕਹਿਣਾ ਹੈ ਅਮਰੀਕਾ ਦੀ ਸਰਕਾਰ ਦਾ। ਤਾਂ ਇਸ ਫੈਸਲੇ ਨੂੰ ਲੈ ਕੇ ਸਿੱਖ ਸੰਸਥਾਵਾਂ ਦੇ ਵਿੱਚ, ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸਿੱਖ ਤਾਲਮੇਲ ਕਮੇਟੀ ਤੋਂ ਸਾਡੇ ਨਾਲ ਹਰਪਾਲ ਸਿੰਘ ਚੱਢਾ ਹੋਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਇਸ ਫੈਸਲੇ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ। ਚੱਢਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਅਮਰੀਕਾ ਦੀ ਗਵਰਨਮੈਂਟ ਵੱਲੋਂ ਇੱਕ ਸਿੱਖਾਂ ਨੂੰ ਝਟਕਾ ਦਿੱਤਾ ਗਿਆ ਹੈ, ਇਹ ਐਲਾਨ ਕਰ ਦਿੱਤਾ ਗਿਆ ਹੈ, ਫੈਸਲਾ ਸੁਣਾ ਦਿੱਤਾ ਗਿਆ ਹੈ ਕਿ ਜੇਕਰ ਅਮਰੀਕਾ ਦੀ ਆਰਮੀ ਦੇ ਵਿੱਚ ਭਰਤੀ ਹੋਣਾ ਹੈ ਤਾਂ ਉਹਨਾਂ ਨੂੰ ਦਾੜ੍ਹੀ ਨਹੀਂ ਰੱਖਣ ਦਿੱਤੀ ਜਾਏਗੀ, ਦਾੜ੍ਹੀ ਕਟਾਉਣੀ ਪਏਗੀ। ਇਸ ਫੈਸਲੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਦੇਖੋ ਜੀ, ਇਹ ਸਾਡੇ ਗੁਰੂ ਸਾਹਿਬਾਨ ਨੇ ਨਾ ਸਾਨੂੰ ਜਿਹੜੇ ਪੰਜ ਕਕਾਰ ਬਖਸ਼ੇ ਸੀ ਨਾ, ਉਹ ਪੰਜ ਕਕਾਰਾਂ ਦੇ ਵਿੱਚ ਜਿਹੜਾ ਉਹ ਕੇਸ ਵੀ ਸਾਡੇ ਕਕਾਰਾਂ ਦੇ ਵਿੱਚ ਹੈਗੇ ਨੇ। ਹੁਣ ਜੇ ਕੋਈ ਸਿੱਖ ਹੈ ਅਤੇ ਜਾਂ ਉਹਨੇ ਅੰਮ੍ਰਿਤ ਛਕਿਆ ਜਾਂ ਗੁਰੂ ਘਰ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ 'ਚ ਉਹਦੀ ਆਸਥਾ ਹੈ, ਅਤੇ ਉਹ ਜਿਹੜੇ ਪੰਜ ਕਕਾਰਾਂ ਦੀ ਉਹ ਬੇਅਦਬੀ ਜਿਹੜੀ ਹੈ ਉਹ ਆਪਣੇ ਜੀਵਨ 'ਚ ਉਹ ਨਹੀਂ ਹੋਣ ਦੇਗਾ। ਹੁਣ ਇਹ ਅਮਰੀਕਾ ਗੌਰਮੈਂਟ ਨੂੰ ਮੈਨੂੰ ਇੱਕ ਗੱਲ ਦਾ ਬੜੀ ਅਚੰਭੇ ਵਾਲੀ ਗੱਲ ਹੈ ਵੀ ਇਹ ਇੱਕ ਬਹੁਤ ਵਧੀਆ ਇੱਕ ਇਮੇਜ ਵਾਲਾ ਮੁਲਕ ਹੈ ਵੀ ਜਿੱਥੇ ਕਿ ਸਾਰੇ ਧਰਮਾਂ ਦਾ ਜਿਹੜਾ ਉਹ ਆਦਰ ਸਤਿਕਾਰ ਹੁੰਦਾ। ਹੁਣ ਬੀਇੰਗ ਅ ਸਿੱਖ, ਤੁਸੀਂ ਦੇਖੋ ਸਿੱਖ ਵਰਲਡ 'ਚ ਸਾਰੇ ਕਮਿਊਨਿਟੀ ਦੇ ਅੰਦਰ, ਸਾਰੇ ਜਿੰਨੇ ਵੀ ਮੁਲਕ ਨੇ ਉਹਨਾਂ ਸਾਰਿਆਂ ਦੇ ਅੰਦਰ ਜਿਹੜਾ ਉਹ ਸਿੱਖ ਬਹੁਤ ਉੱਚੇ ਉੱਚੇ ਅਹੁਦਿਆਂ 'ਤੇ ਆਪਣੀ ਮਿਹਨਤ ਨਾਲ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹ ਜੋਬ ਹੈ। ਹੁਣ ਵੇਖੋ, ਵਰਲਡ ਬੈਂਕ, ਵਿਸ਼ਵ ਬੈਂਕ, ਅਤੇ ਜੇ ਉਹਦਾ ਚੇਅਰਮੈਨ ਹੈ ਤਾਂ ਉਹ ਵੀ ਸਿੱਖ ਹੈ। ਅਤੇ ਉਹ ਸਿੱਖ ਜਿਹੜਾ ਮਿਸਟਰ ਬੰਗਾ ਜੀ, ਉਹ ਬਕਾਇਦਾ ਪੂਰਨ ਸਰੂਪ 'ਚ ਨੇ, ਬਕਾਇਦਾ ਪੂਰੀ ਉਹਨਾਂ ਨੇ ਦਾੜ੍ਹੀ, ਕੇਸਾਂ ਦੀ ਕੋਈ ਕਿਤੇ ਕੋਈ ਬੇਅਦਬੀ ਨਹੀਂ, ਪੂਰੀ ਪਗੜੀ ਸਜਾ ਕੇ, ਔਰ ਉਹ ਪੂਰਾ ਵਿਸ਼ਵ ਦੇ ਪੂਰੇ ਹਰ ਇੱਕ ਕੰਟਰੀ ਦੇ ਵਿੱਚ ਜਿਹੜਾ ਜਿੱਥੇ ਵੀ ਵਰਲਡ ਬੈਂਕ ਦੀਆਂ ਬ੍ਰਾਂਚਾਂ ਨੇ, ਉਹਨਾਂ ਸਾਰਿਆਂ ਨੂੰ ਉਹ ਰਿਪਰੈਜ਼ੈਂਟ ਕਰਦੇ ਨੇ।
ਸਾਡੇ ਇੱਥੇ ਵੀ ਜੇ ਅਸੀਂ ਮੰਨ ਲਓ ਅਸੀਂ ਸਿੱਖਾਂ ਦਾ ਜਿਹੜਾ ਉਹ ਮੇਨ ਜਿਹੜਾ ਇੱਕ ਬੇਸਿਕ ਜਿਹੜਾ ਧੁਰਾ ਹੈ, ਉਹ ਸਾਡਾ ਹਿੰਦੁਸਤਾਨ ਦੇ ਵਿੱਚ ਪੰਜਾਬ ਤੋਂ ਜਿਹੜਾ ਸਿੱਖ ਜਿਹੜਾ ਹੈ ਉਹ, ਕਿਉਂਕਿ ਸਾਡਾ ਜੇ ਮੁਸਲਮਾਨਾਂ ਦੇ ਆਪਾਂ ਧਰਮ ਦੀ ਗੱਲ ਕਰੀਏ ਤੇ ਉਹਨਾਂ ਦਾ ਮੱਕਾ ਜਿਹੜਾ ਉਹ ਮੱਕੇ ਮਦੀਨੇ ਜਾ ਕੇ ਉਹਨਾਂ ਦਾ ਉਹ ਉੱਚ ਸਥਾਨ ਹੈ, ਅਤੇ ਸਾਡਾ ਜਿਹੜਾ ਉੱਚ ਸਥਾਨ ਹੈ ਉਹ ਸ਼੍ਰੀ ਗੁਰੂ ਹਰਿਮੰਦਰ ਸਾਹਿਬ ਜਿਹੜਾ ਉਹ ਵੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਹੈਗਾ। ਹੁਣ ਇੱਥੋਂ ਜੇ ਸਿੱਖਾਂ ਨੇ ਕਿਸੇ ਵੀ ਤਰੀਕੇ ਦਾ ਕੋਈ ਵੀ ਕਿਸੇ ਨੇ ਵੀ ਘਾਣ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਤੁਸੀਂ ਉਹ ਵੇਖੋ, ਇਤਿਹਾਸ ਫਰੋਲੋ, ਉਸ ਇਤਿਹਾਸ ਦੇ ਵਿੱਚ ਜਿਸ ਕਿਸੇ ਨੇ ਵੀ ਸਿੱਖੀ ਨਾਲ ਜਾਂ ਸਾਡੇ ਧਾਰਮਿਕ ਸਥਾਨਾਂ ਨਾਲ ਜਾਂ ਸਾਡੇ ਕਿਤੇ ਵੀ ਕਿਤੇ ਕੋਈ ਸੰਤਾਂ ਪੀਰਾਂ ਨਾਲ ਜਾਂ ਕਿਸੇ ਗੁਰੂਆਂ ਸਾਹਿਬਾਨ ਦੇ ਨਾਲ ਜਿੰਨੇ ਵੀ ਧਰੋਹ ਕਮਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਇਤਿਹਾਸ ਹੀ ਬਣ ਗਿਆ, ਉਹ ਅੱਜ ਤੱਕ ਇਸ ਦੁਨੀਆ 'ਤੇ ਹੈ ਨਹੀਂ ਗੇ।
ਕਹਿੰਦੇ ਟਰੰਪ ਨੇ ਸਖਤੀ ਬੜੀ ਕੀਤੀ ਹੈ, ਪਹਿਲਾਂ ਬੇੜੀਆਂ ਲਾ ਕੇ ਪੰਜਾਬੀ ਨੌਜਵਾਨ ਪੰਜਾਬ 'ਚ ਭੇਜੇ ਗਏ, ਡਿਪੋਰਟ ਕੀਤੇ ਗਏ। ਹੁਣ ਦਾੜ੍ਹੀ ਤੇ ਜਿਹੜਾ ਫੈਸਲਾ ਲਿਆ ਗਿਆ ਵੀ ਦਾੜ੍ਹੀ ਨਹੀਂ ਰੱਖਣ ਦਿੱਤੀ ਜਾਏਗੀ, ਜੇ ਅਮਰੀਕਨ ਆਰਮੀ ਦੇ ਵਿੱਚ ਭਰਤੀ ਹੋਣਾ ਤਾਂ ਉਹਨੂੰ ਦਾੜ੍ਹੀ ਕਟਾਉਣੀ ਪਊਗੀ। ਫਿਰ ਇਹ ਜਿਹੜੇ ਫੈਸਲੇ ਟਰੰਪ ਵੱਲੋਂ ਲਏ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਉਹਦੇ ਵਾਸਤੇ ਨੁਕਸਾਨਦਾਇਕ ਹੋਣਗੇ ਜੀ?
ਦੇਖੋ ਜੀ, ਟਰੰਪ ਇੱਕ ਅਮਰੀਕਨ ਪੂਰੀ ਗੌਰਮੈਂਟ ਨੂੰ ਰਿਪਰੈਜ਼ੈਂਟ ਕਰਨ ਵਾਲਾ ਬੰਦਾ, ਔਰ ਜਿੱਦਾਂ ਉਹ ਆਪਣੇ ਆਪ ਨੂੰ ਸ਼ੋਅ ਕਰਨਾ ਚਾਹ ਰਿਹਾ ਜਾਂ ਜਿੱਦਾਂ ਉਹ ਆਪਣੇ ਅਮਰੀਕਨਸ ਦੇ ਲਈ, ਆਪਣੀ ਪਬਲਿਕ ਦੇ ਲਈ ਉਹ ਜੋ ਆਪਣੇ ਆਪ ਨੂੰ ਦੱਸਣਾ ਚਾਹ ਰਿਹਾ, ਉਹਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੀ ਟਰੰਪ ਨੇ ਜਿਹੜੀ ਉੱਥੋਂ ਦੀ ਅਰਥ ਵਿਵਸਥਾ ਹੈ ਨਾ, ਉਸ ਅਰਥ ਵਿਵਸਥਾ ਦੇ ਵਿੱਚ don't say only ਸਿੱਖ, ਸਾਰੇ ਪੰਜਾਬੀਆਂ ਦੀ, ਸਾਰੇ ਏਸ਼ੀਅਨਸ ਦੀ, ਏਸ਼ੀਆ ਕੋਈ ਛੋਟਾ ਨਹੀਂ ਹੈ, ਉਹਦੇ 'ਚ ਕਈ ਮੁਲਕ ਨੇ, ਉਹਨਾਂ ਸਾਰੇ ਏਸ਼ੀਅਨਸ ਨੇ ਉਹਦੀ ਜਿਹੜੀ ਇੱਕ ਅਰਥ ਵਿਵਸਥਾ ਦੇ ਵਿੱਚ ਜਿੰਨਾ ਯੋਗਦਾਨ ਪਾਇਆ ਹੋਇਆ ਨਾ, ਉਸ ਚੀਜ਼ ਤੋਂ ਉਹ ਜੇ ਅੱਜ ਪਤਾ ਨਹੀਂ ਕਿਹੜੀ ਸੋਚ ਦੇ ਨਾਲ ਉਹ ਇਹ ਇਸ਼ੂਜ਼ ਦੇ ਜਾਂ ਇਸ ਸਟੈਪਸ 'ਤੇ ਆ ਗਏ ਨੇ ਕਿ ਪਹਿਲਾਂ ਉਹਨਾਂ ਨੇ ਬਿਲਕੁਲ ਉਹ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਵਿੱਚੇ ਵਿਚਾਰੇ ਜਿਹੜੇ ਸਾਊਥ 'ਚੋਂ ਸੀਗੇ ਉਹਨਾਂ ਨੂੰ ਵੀ ਸਾਰਿਆਂ ਨੂੰ ਬੇੜੀਆਂ ਲਾ ਕੇ ਜਲੀਲ ਕਰਕੇ ਉਹਨੇ ਜਿਹੜਾ ਉਹ ਵਾਪਸ ਭੇਜੇ ਨੇ, ਕੀਤੇ ਨੇ। ਚਲੋ ਇੱਕ ਉਹਨਾਂ ਕੋਲ ਰਾਈਟ ਸੀ ਵੀ ਹਾਂ ਵੀ ਜਿਹੜੇ ਇਲੀਗਲ ਨੇ ਮੈਂ ਇਲੀਗਲ ਵਾਸਤੇ ਇਹ ਕਰ ਰਿਹਾ। ਹੁਣ ਜਿਹੜੀ ਆਰਮੀ ਦੇ ਵਿੱਚ, ਔਰ ਉਹ ਵੀ ਇੱਕ ਪ੍ਰੋਪਰ ਸਿੱਖਾਂ ਦੇ ਇੱਕ ਸਾਈਨ ਨੂੰ ਜਿਹੜਾ ਇੱਕ ਦਾੜ੍ਹੀ ਦੇ ਕੇਸਾਂ ਨੂੰ ਲੈ ਕੇ ਜਿਹੜੀ ਉਹਨੇ ਉਹ ਗੱਲ ਕੀਤੀ ਹੈ, ਇਹਦਾ ਖਮਿਆਜਾ ਤੇ ਮੇਰਾ ਜਿੱਥੋਂ ਤੱਕ ਖਿਆਲ ਹੈ ਉਸ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਨਾ ਉਹਨੂੰ ਜ਼ਰੂਰ ਭੁਗਤਣਾ ਪਏਗਾ। ਇਹ ਤੇ ਦੁਨਿਆਵੀ ਇੱਕ ਮੁਲਕਾਂ ਦੀ ਜਾਂ ਦੁਨਿਆਵੀ ਇੱਕ ਜਿਹੜੀ ਆਪਣਾ ਰਾਸ਼ਟਰ ਦੀਆਂ ਗੱਲਾਂ ਆਪਾਂ ਕਰੀਏ, ਇੱਥੇ ਤੇ ਸੋ ਹੈ ਸੋ ਹੈ, ਉਸ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਉਹਨੂੰ ਜਿਹੜਾ ਉਹ ਇਸ ਗੱਲ ਦਾ ਇੰਨਾ ਕੁ ਭੁਗਤੇਗਾ ਕਿ ਉਹਦੀਆਂ ਪੁਸ਼ਤਾਂ ਵੀ ਯਾਦ ਕਰਨਗੀਆਂ ਵੀ ਅਸੀਂ ਸਿੱਖੀ ਨਾਲ ਜੇ ਧਰੋਹ ਕਮਾਇਆ ਤੇ ਸਾਡੇ ਨਾਲ ਬਣਿਆ ਕੀ।
ਇਹ ਸਿੱਖਾਂ ਨਾਲ ਲਿਆ ਪੰਗਾ ਮਹਿੰਗਾ ਪੈਂਦਾ ਹੈ ਜੀ।
ਦੇਖੋ ਜੀ, ਮੈਂ ਆਪਣੇ ਮੂੰਹ ਤੋਂ ਫਿਰ ਮੈਂ ਦੁਬਾਰਾ ਇੱਕ ਗੱਲ ਰਿਪੀਟ ਕਰਨਾ ਚਾਹੁੰਦਾ, ਤੁਹਾਡੇ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਹਰ ਇੱਕ ਦੇ ਹੱਥ 'ਚ ਨਾ ਇੱਕ ਫੋਨ ਫੜਿਆ ਜਿਹਨੂੰ ਸਮਾਰਟਫੋਨ ਕਹਿੰਦੇ, ਉਹਦੇ 'ਚ ਇੱਕ ਗੂਗਲ ਹੈ ਅਤੇ ਉਹ ਗੂਗਲ ਦੇ ਵਿੱਚ ਸਿੰਪਲ ਇੰਨੀ ਕੁ ਸਰਚ ਹੀ ਮਾਰੋ ਵੀ ਜਿਸ ਜਿਸ ਨੇ ਵੀ ਸਾਡੇ ਪਿਛਲੇ 50, 100, 200, 400 ਸਾਲਾਂ ਤੋਂ ਜਿੰਨੇ ਵੀ ਸਿੱਖਾਂ ਨਾਲ, ਸਿੱਖ ਗੁਰੂ ਸਾਹਿਬਾਨ ਨਾਲ, ਸਿੱਖ ਧਾਰਮਿਕ ਸਥਾਨਾਂ ਨਾਲ, ਜਿੰਨੇ ਵੀ ਸਿੱਖੀ ਨਾਲ ਪੰਗਾ ਲਿਆ, ਉਹ ਅੱਜ ਦੀ ਡੇਟ 'ਚ ਇਸ ਧਰਤੀ 'ਤੇ ਨਹੀਂ ਹੈਗਾ। ਉਹਦਾ ਜੋ ਹਸ਼ਰ ਹੋਇਆ, ਚਾਹੇ ਉਹ ਮੱਸੇ ਰੰਗੜ ਤੋਂ ਸ਼ੁਰੂ ਹੋ ਜਾਈਏ ਅਤੇ ਜਾਂ ਫਿਰ ਤਾਜ਼ੀ ਤਾਜ਼ੀ ਜਿਹੜੀ ਸਾਡੇ ਨਾਲ 84 ਭੁਗਤੀ ਸੀ, ਜਿਹੜੀ 84 'ਚ ਜੋ ਸਾਡੇ ਦਰਬਾਰ ਸਾਹਿਬ 'ਤੇ ਜੋ ਹਮਲਾ ਹੋਇਆ ਸੀ, ਫਿਰ ਜੋ ਇਸ ਮੁਲਕ ਦੀ ਜਿਹੜੀ ਪ੍ਰਧਾਨ ਮੰਤਰੀ ਸੀ, ਫਿਰ ਜੋ ਉਹਦਾ ਹਸ਼ਰ ਹੋਇਆ, ਉਹ ਵੀ ਸਾਰੇ ਉਸ ਇਤਿਹਾਸ ਦੇ ਵਿੱਚ ਸਾਰਿਆਂ ਨੂੰ ਉਹ ਜਾਣੂ ਹੈ। ਬਾਕੀ ਰਹਿੰਦੀ ਦੁਨੀਆ ਤੱਕਰ ਨਾ ਕਿਸੇ ਵੀ ਧਰਮ ਦਾ, don't ਸੇ ਮੈਂ ਜੇ ਸਿੱਖ ਹਾਂ ਅਤੇ ਮੈਂ ਕਹਾਂ ਮੈਂ ਇਕੱਲੇ ਸਿੱਖ ਧਰਮ ਦੀ ਗੱਲ ਕਰਾਂ, ਹਰ ਇੱਕ ਧਰਮ ਦੇ ਵਿੱਚ ਜਿਹੜੀਆਂ ਵੀ ਉਹਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਉਹਨਾਂ ਕਦਰਾਂ ਕੀਮਤਾਂ ਨੂੰ ਕਦੀ ਵੀ ਕਿਸੇ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਹਰ ਇੱਕ ਬੰਦੇ ਨੂੰ ਆਪਣੇ ਧਰਮ ਦੇ ਪ੍ਰਤੀ ਜਿਹੜਾ ਉਹ ਸੁਚੱਜਦਾ ਰਹਿਣਾ ਚਾਹੀਦਾ, ਆਪਣੇ ਧਰਮ ਦੀ ਪਹਿਰੇਦਾਰੀ ਕਰਨੀ ਚਾਹੀਦੀ। ਸੋ ਮੈਂ ਆਪਣੇ ਵੱਲੋਂ, ਸਾਡੀ ਜਥੇਬੰਦੀ, ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਅਸੀਂ ਉਸ ਟਰੰਪ ਨੂੰ ਵੀ ਅਤੇ ਆਉਣ ਵਾਲੀਆਂ ਹੋਰ ਜਿਹੜੀਆਂ ਸਰਕਾਰਾਂ ਨੇ ਜਾਂ ਹੋਰ ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਅਤੇ ਤਾੜਨਾ ਵੀ ਕਰਦੇ ਹਾਂ ਕਿ ਸਾਡੇ ਧਰਮ ਪ੍ਰਤੀ ਕੋਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਨਾ ਕਰੋ। ਜੇ ਕਰੋਗੇ ਤਾਂ ਫਿਰ ਇਹਦੇ ਖਮਿਆਜੇ ਇੱਥੋਂ ਜਨਰਲ ਡਾਇਰ ਵਰਗੇ ਜਾਂ ਜਿਹੜੇ ਆਪਣੇ ਜਿਨ੍ਹਾਂ ਨੇ 84 'ਚ ਸਾਡੇ ਉੱਥੇ ਕੀਤਾ ਸੀ, ਉਹ ਜਾ ਕੇ ਕਿੱਥੇ ਜਾ ਕੇ ਬਹਿ ਗਏ ਸੀ, ਰਬੈਰੋ ਵਰਗੇ, ਫਿਰ ਉਹ ਘਰਾਂ 'ਚ ਜਾ ਜਾ ਕੇ ਪੂਨੇ ਜਿਹੜੇ ਉਹ ਮਾਰ ਦਿੱਤੇ ਸੀਗੇ। ਸਿੱਖਾਂ ਦੇ ਨਾਲ ਧਰੋਹ ਕਮਾਉਣਾ ਬੜਾ ਔਖਾ ਹੈ, ਇਸ ਕਰਕੇ ਅਸੀਂ ਤਾੜਨਾ ਕਰਦੇ ਹਾਂ, ਸਿੱਖੀ ਨਾਲ ਕੋਈ ਪੰਗਾ ਨਾ ਲਵੇ।
ਅੱਛਾ, ਸਿੱਖ ਰੈਜੀਮੈਂਟ ਦਾ ਜਦੋਂ ਜ਼ਿਕਰ ਆਉਂਦਾ ਹੈ, ਕਹਿੰਦੇ ਸਿੱਖ ਰੈਜੀਮੈਂਟ ਤਾਂ ਬੇਖੌਫ ਹੋ ਕੇ ਅੱਗੇ ਬਾਰਡਰਾਂ ਤੇ ਖੜ੍ਹ ਜਾਂਦੀ ਹੈ। ਸਿੱਖਾਂ ਦਾ ਤਾਂ ਪਹਿਰਾਵਾ ਦੇਖ ਕੇ ਜਾਂ ਉਹਨਾਂ ਦੀ ਜਿਹੜਾ ਰੂਪਰੇਖਾ ਦੇਖ ਕੇ ਜਿਹੜਾ ਵੈਰੀ ਡਰ ਜਾਂਦਾ ਹੈ ਜੀ।
ਦੇਖੋ ਜੀ, ਸਿੱਖਾਂ ਨੂੰ ਨਾ ਇੱਕ ਗੁਰੂ ਸਾਹਿਬਾਨ ਨੇ ਨਾ ਸਾਨੂੰ ਇੱਕ ਉਹ ਨਾ ਜੈਕਾਰਾ ਜਿਹੜਾ ਬਖਸ਼ਿਆ ਨਾ, ਉਹ ਜਦੋਂ ਜੈਕਾਰੇ ਦੀ ਜਦੋਂ ਗੂੰਜ ਪੈਂਦੀ ਹੈ ਨਾ ਕਿ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਇਸ ਜੈਕਾਰੇ ਨੂੰ ਜੇ ਤੁਸੀਂ ਜ਼ਿਆਦਾ ਰੈਜੀਮੈਂਟ ਤੱਕਰ ਤਾਂ ਬੜੀ ਦੂਰ ਦੀ ਗੱਲ ਹੈ, ਕਿਤੇ 10-20 ਜਾਣੇ ਰਲ ਕੇ ਕਿਤੇ ਜੈਕਾਰਾ ਗੁੰਜਾ ਦਿਓ ਨਾ, ਅਤੇ ਜਿਹੜੀਆਂ ਜਿੰਨੇ ਵੀ ਜਿਹੜੇ ਦੁਸ਼ਮਣ ਨੇ ਉਹ ਤੁਹਾਡੇ ਤੋਂ ਥਰ ਥਰ ਕੰਬਣ ਲੱਗ ਪੈਣਗੇ ਵੀ ਪਤਾ ਨਹੀਂ ਹੁਣ ਇਸ ਤੋਂ ਬਾਅਦ ਕੀ ਹੋ ਜਾਣਾ। ਅਤੇ ਜਿਹੜੀ ਇਕੱਲੀ ਸਿੱਖ ਰੈਜੀਮੈਂਟ ਨਹੀਂ, ਅੱਜ ਤੁਸੀਂ ਇਤਿਹਾਸ ਫੋਲੋ, ਉਹ 'ਚ ਗੋਰਖਾ ਰੈਜੀਮੈਂਟ ਬੜੀ ਦਲੇਰ। ਇਹ ਕੌਮਾਂ ਜਿਹੜੀਆਂ ਨੇ ਇੰਨੀਆਂ ਦਲੇਰ ਨੇ ਕਿ ਇਹ ਦੁਸ਼ਮਣ ਦੇ ਹਿੱਕ 'ਚ ਵੱਜਣ ਦੀ ਬਜਾਏ ਦੁਸ਼ਮਣ ਦੇ ਘਰ ਤੱਕਰ ਵੜਨ ਤੱਕਰ ਵੀ ਤਿਆਰ ਰਹਿੰਦੀਆਂ ਨੇ। ਅਤੇ ਜੋ ਇਤਿਹਾਸ ਤੁਸੀਂ ਪਿਛਲਾ ਆਪਾਂ ਫੋਲ ਲਈਏ, ਜਿੱਥੇ ਜਿੱਥੇ ਵੀ ਜਦੋਂ ਵੀ ਵਾਰ ਹੋਈ ਹੈ, ਅਤੇ ਉਹ ਉੱਥੇ ਦੇਖੋ ਸਹੀ ਵੀ ਸਿੱਖ ਰੈਜੀਮੈਂਟ ਨੇ ਜਾਂ ਗੋਰਖਾ ਰੈਜੀਮੈਂਟ ਨੇ ਜਾਂ ਹੋਰ ਜਿਹੜੀਆਂ ਮਾਰਸ਼ਲ ਕੌਮਾਂ ਨੇ, ਉਹਨਾਂ ਨੇ ਕਿੱਥੇ ਕਿੱਥੇ ਤੱਕਰ ਇਸ ਚੀਜ਼ ਦਾ ਸਾਥ ਦਿੱਤਾ। ਇਹ ਤਾਂ ਬੜੀ ਵੱਡੀ ਭੁੱਲ ਕਰ ਰਿਹਾ ਟਰੰਪ, ਇਸ ਚੀਜ਼ ਦਾ ਖਮਿਆਜਾ ਇਹਨੂੰ ਭੁਗਤਣਾ ਪਏਗਾ।
ਅੱਛਾ, ਸਿੱਖਾਂ ਬਾਰੇ ਜਿਹੜਾ ਸਿੱਖਾਂ ਦੀ ਦਾੜ੍ਹੀ ਨੂੰ ਲੈ ਕੇ ਜਿਹੜਾ ਫੈਸਲਾ ਟਰੰਪ ਵੱਲੋਂ ਸੁਣਾਇਆ ਗਿਆ ਹੈ, ਇਹ ਮੰਨ ਲਈਏ ਕਿ ਟਰੰਪ ਦੇ ਪੁੱਠੇ ਦਿਨ ਸ਼ੁਰੂ ਹੋ ਗਏ ਜੀ?
ਦੇਖੋ ਜੀ, ਮੈਂ ਤੇ ਕਹਾਂਗਾ ਵੀ ਮੁਲਕ ਬਹੁਤ ਇੱਕ ਆਪਣੇ ਆਪ 'ਚ ਬੜੀ ਵੱਡੀ ਇਮੇਜ ਵਾਲਾ ਮੁਲਕ ਹੈ। ਅਮਰੀਕਾ ਨੂੰ ਸਾਰੀ ਦੁਨੀਆ ਇਹ ਮੰਨਦੀ ਹੈ ਵੀ ਇਹ ਬਹੁਤ ਐਸਟੈਬਲਿਸ਼ਡ ਜਿਹੜਾ ਮੁਲਕ ਹੈ, ਇਹਦੇ ਤੋਂ ਲੋਕਾਂ ਨੂੰ ਬਹੁਤ ਵੱਡੀ ਆਸ ਹੈ। ਪਰ ਇਹ ਆਸ ਇਹਨਾਂ ਛੋਟੀਆਂ-ਛੋਟੀਆਂ ਹਰਕਤਾਂ ਦੇ ਨਾਲ ਜੋ ਜੋ ਉਹ ਕਰ ਰਿਹਾ, ਕਦੀ ਟੈਰਿਫ ਲਾ ਦੇਣਾ, ਕਦੀ ਕੁਛ ਕਰ ਦੇਣਾ। ਪਰ ਦੇਖੋ, ਸਾਡੀ ਸਰਕਾਰ, ਸਾਡੀ ਮੌਜੂਦਾ ਸਰਕਾਰ, ਉਹ ਤੁਸੀਂ ਕਿਹੜੀਆਂ ਗੱਲਾਂ 'ਚ ਪਏ ਹੋ ਜੀ, ਉਹ ਸਾਡਾ ਬੜਾ ਦੋਸਤ ਹੈ ਜੀ ਅਤੇ ਉਹ ਇੱਦਾਂ ਜੀ, Trump is my friend ਅਤੇ ਯੇ ਵੋ। ਇਸ ਮੈਂ ਕਹਿੰਦਾ ਪ੍ਰਧਾਨ ਮੰਤਰੀ ਨੂੰ ਜਾਂ ਇਸ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਉਹ ਸਾਡੇ ਨਾਲ ਕਰ ਕੀ ਰਿਹਾ ਹੈ। ਜੋ ਕੁਝ ਉਹ ਕਰ ਰਿਹਾ, ਉਹਦਾ ਜਵਾਬ ਤੇ ਉਹਨੂੰ ਦਿਆਂਗੇ ਨਾ। ਜੇ ਉਹ ਸਰਕਾਰਾਂ ਨਹੀਂ ਦੇਣਗੀਆਂ, ਮੰਨ ਲਓ ਅੱਜ ਸਰਕਾਰਾਂ ਹੱਥ ਖੜ੍ਹੇ ਕਰ ਗਈਆਂ, ਸਿੱਖ ਕੌਮ ਕਦੀ ਹੱਥ ਨਹੀਂ ਖੜ੍ਹੇ ਕਰੇਗੀ। ਸਿੱਖ ਕੌਮ ਇਸ ਚੀਜ਼ ਦਾ ਜਵਾਬ ਜ਼ਰੂਰ ਦੇਗੀ।
ਅੱਛਾ, ਜਿਹੜੇ ਨੌਜਵਾਨ ਅਮਰੀਕਾ ਦੀ ਆਰਮੀ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ, ਫਿਰ ਉਹਨਾਂ ਦੇ ਵੀ ਹੌਸਲੇ ਟੁੱਟਦੇ ਹੋਣਗੇ ਜੀ?
ਨਹੀਂ ਜੀ, ਹੌਸਲਾ ਤੋੜਨਾ ਤੇ ਬੜੀ ਵੱਡੀ ਗੱਲ ਹੈ। ਹੁਣ ਜਿਹੜੇ ਜਿਹੜੇ ਆਲਰੇਡੀ ਉਹਦੇ ਵਿੱਚ ਜਿਹੜੇ ਆਲਰੇਡੀ ਭਰਤੀ ਨੇ, ਸੇਵਾਵਾਂ ਦੇ ਰਹੇ ਨੇ, ਇਹ ਉਹਨਾਂ ਨੂੰ ਕਹੇ ਤਾਂ ਸਹੀ ਵੀ ਇੱਕ ਵਾਰੀ ਤੁਸੀਂ ਕੇਸ ਕਤਲ ਕਰਾਓ ਜਾਂ ਆਪਣੀ ਦਾੜ੍ਹੀ ਨੂੰ ਕਿੱਥੇ ਕਟਾਓ, ਦੇਖੋ ਸਹੀ ਉਹਦੀ ਰਿਜੈਕਟਮੈਂਟ ਕੀ ਚੀਜ਼ ਦੀ ਆਉਂਦੀ ਹੈ।
ਸੇਵਾਵਾਂ ਦੇ ਰਹੇ ਨੇ, ਬਾਗੀ ਹੋਣਗੇ ਫਿਰ ਜੀ?
100% ਬਾਗੀ ਵੀ ਹੋਣਗੇ ਤੇ ਉਸ ਚੀਜ਼ ਦਾ ਮੌਕੇ ਦੇ ਉੱਤੇ ਸ਼ਾਇਦ ਬਦਲਾ ਵੀ ਲੈਣਗੇ। ਉਹਨੂੰ ਪਤਾ ਨਹੀਂ ਉਹਦੀ ਉਹ ਕਿਹਦੀ ਉਹ ਬਲੀ ਚੜ੍ਹਨੀ ਹੈ, ਕਿਹਦੀ ਉਸ ਗੱਲ ਦੇ ਵਿੱਚ ਖਮਿਆਜਾ ਭੁਗਤਣਾ, ਇਹ ਵੀ ਬੜੀ ਦੂਰ ਦੀ ਗੱਲ ਹੈ। ਪਰ ਇਸ ਗੱਲ ਦੇ ਉੱਤੇ ਕਿਸੇ ਨੇ ਆਪਣੇ ਮਨਾਂ ਦੇ ਅੰਦਰ ਕੋਈ ਜਿਹੜਾ ਗੁੱਸਾ ਹੈ ਨਾ, ਉਹਨੂੰ ਕੋਈ ਰੋਕ ਨਹੀਂ ਪਾਏਗਾ।
ਅੱਛਾ ਚੱਢਾ ਸਾਹਿਬ, ਤੁਹਾਡੇ ਵੀ ਸੱਜਣ ਮਿੱਤਰ ਅਮਰੀਕਾ 'ਚ ਹੋਣਗੇ। ਬਹੁਤ ਗਿਣਤੀ ਪੰਜਾਬੀਆਂ ਨੇ ਖਾਸ ਤੌਰ ਤੇ ਟਰੰਪ ਨੂੰ ਮੌਕਾ ਦਿੱਤਾ। ਉਹ ਕਹਿੰਦੇ ਐਤਕੀ ਅਸੀਂ ਟਰੰਪ ਲੈ ਕੇ ਆਉਣਾ ਹੈ। ਕਦੇ ਸੋਚਿਆ ਸੀ ਕਿ ਟਰੰਪ ਨੂੰ ਲਿਆ ਕੇ ਅਜਿਹੇ ਹਾਲਾਤ ਦੇਖਣੇ ਪੈਣਗੇ ਜੀ?
ਦੇਖੋ, ਇਕੱਲੇ ਟਰੰਪ ਦੀ ਗੱਲ ਤੁਸੀਂ ਕਰਦੇ ਹੋ, ਇੱਥੇ ਕਈਆਂ ਨੇ ਕਈਆਂ ਸਰਕਾਰਾਂ ਨੂੰ ਮੌਕੇ ਲਿਆ ਲਿਆ ਕੇ ਦੇਖ ਲਏ ਜਾਂ ਕਰ ਲਏ, ਪਰ ਉਹ ਨਿਰਾਸ਼ਾ ਐਡੀ ਵੱਡੀ ਪੱਲੇ ਪੈਂਦੀ ਹੈ ਕਿ ਸੋਚ ਤੋਂ ਬਾਹਰ ਹੈ। ਅਤੇ ਹਕੀਕਤ ਫਿਰ ਆਪਣੇ ਆਪ ਨੂੰ ਹੀ ਬੰਦਾ ਕੋਸਦਾ ਕਿ ਮੈਂ ਕੀਤਾ ਕੀ। ਅਤੇ ਅੱਜ ਦੀ ਡੇਟ 'ਚ ਜੋ ਉੱਥੇ ਟਰੰਪ ਸਾਰੇ ਬਾਕੀ ਅਦਰਸ ਕੰਟਰੀਜ਼ ਦੇ ਜਿੰਨੇ ਵੀ ਪਬਲਿਕ ਹੈ, ਜਿੰਨੇ ਵੀ ਬੰਦੇ ਨੇ, ਜੋ ਜੋ ਉਹਨਾਂ ਨਾਲ ਕਰ ਰਿਹਾ, ਆਪਣੀ ਇੱਕ ਹਉਮੈ ਨੂੰ, ਇੱਕ ਮੈਂ ਨੂੰ ਦਿਖਾਉਣ ਵਾਸਤੇ ਕਦੀ ਕਿਹੜੇ ਮੁਲਕ 'ਤੇ ਕਿਹੜੇ ਟੈਰਿਫ ਲਾ ਦੇਣੇ, ਕਦੀ ਕਿਹੜੇ ਟੈਰਿਫ ਲਾ ਦੇਣੇ, ਇਹਨਾਂ ਚੀਜ਼ਾਂ ਦੇ ਨਾਲ ਉਹਦੀ ਉਹ ਆਪਣੇ ਆਪ ਨੂੰ ਸੋਚ ਰਿਹਾ ਕਿ ਸ਼ਾਇਦ ਮੈਂ ਬਹੁਤ ਚੰਗਾ ਕਰ ਰਿਹਾ, ਔਰ ਇਸ ਚੀਜ਼ ਦਾ ਖਮਿਆਜਾ ਇਹੋ ਜਿਹਾ ਵੀ ਸ਼ਾਇਦ ਭੁਗਤਣ ਨੂੰ ਆ ਜਾਏ ਕਿ ਅਗਲੇ ਆਉਣ ਵਾਲੇ 50-100 ਸਾਲ ਦੇ ਇਤਿਹਾਸ ਦੇ ਵਿੱਚ ਫਿਰ ਕਦੀ ਟਰੰਪ ਵਰਗੇ ਜਾਂ ਕਦੇ ਇੱਦਾਂ ਦੇ ਕੋਈ ਹੋਰ ਜਿਹੜੇ ਉੱਥੇ ਪ੍ਰੈਜ਼ੀਡੈਂਟ ਉਹ ਬਣ ਹੀ ਨਾ ਸਕਣ। ਇੰਨਾ ਕੁ ਰਿਜੈਕਟਮੈਂਟ ਜ਼ਰੂਰ ਆ ਜਾਏਗੀ।
ਮਤਲਬ ਤਾਕਤ ਹੈਗੀ ਸਿੱਖਾਂ ਦੀ ਨਾ ਜੀ।
ਬਿਲਕੁਲ ਜੀ, ਹਰ ਹਾਲਤ 'ਚ। ਤੁਸੀਂ ਦੇਖੋ ਹੈ ਕਿੰਨੇ ਕੁ ਤੇ ਸਾਰੇ ਮੁਲਕਾਂ 'ਚ, ਜਿਹੜੇ ਮਰਜ਼ੀ ਮੁਲਕ ਤੁਸੀਂ ਗੱਲ ਕਰੋ, ਇੰਗਲੈਂਡ ਗੱਲ ਕਰੋ, ਪੈਰਿਸ ਗੱਲ ਕਰੋ, ਫਰਾਂਸ ਗੱਲ ਕਰੋ, ਜਿੱਥੇ ਵੀ ਤੁਸੀਂ ਗੱਲ ਕਰੋਗੇ, ਤੁਹਾਨੂੰ ਉੱਥੇ ਸਿੱਖ ਜਿਹੜਾ ਉਹ ਬਹੁਤ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਉਹ ਕਿਤੇ ਕਿਸੇ ਹੋਰ ਪ੍ਰੋਫੈਸ਼ਨ 'ਚ ਹੈ, ਉਹ ਬੜੇ ਉੱਚੇ ਸਥਾਨ 'ਤੇ ਮਿਲੇਗਾ ਤੁਹਾਨੂੰ। ਕਦੀ ਕੋਈ ਨੀਵੇਂ ਸਥਾਨ 'ਤੇ ਜਿਹੜਾ ਉਹ ਸਿੱਖ ਜਿਹੜਾ ਉਹ ਬਹੁਤ ਘੱਟ ਮਿਲੇਗਾ।
ਅੱਛਾ, ਉੱਥੋਂ ਅਮਰੀਕਾ ਦੀਆਂ ਸੰਸਥਾਵਾਂ ਵੀ ਤੁਹਾਡੇ ਟੱਚ 'ਚ ਹੋਣਗੀਆਂ, ਕੀ ਉਹ ਵੀ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ?
ਬੜੇ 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 ਫੋਨ ਚੱਲ ਰਹੇ ਜੀ, ਬਹੁਤ। ਕੱਲ੍ਹ ਤੋਂ ਇੰਨੇ ਫੋਨ ਚੱਲਦੇ ਪਏ ਨੇ ਕਿ ਇਸ ਚੀਜ਼ ਦਾ ਜਿਹੜਾ ਹੁਣ ਉਹ ਜਿਹੜੀ ਰੂਪਰੇਖਾ ਹੈ ਨਾ, ਇੱਕ ਵਾਰੀ ਉਹ ਬਣ ਲੈਣ ਦਿਓ। ਇਸ ਰੂਪਰੇਖਾ ਨੇ ਜਦੋਂ ਨੇਪਰੇ ਚੜ੍ਹਨਾ, ਫਿਰ ਇਹ ਵਰਲਡ ਵਾਈਡ ਕਿਹੜੀ ਚੀਜ਼ ਦੀ ਐਜੀਟੇਸ਼ਨ ਚੱਲਦੀ ਹੈ, ਉਹ ਵੀ ਤੁਹਾਡੇ ਕੋਲ ਉਹ ਆਪਣੇ ਸਾਹਮਣੇ ਆ ਜਾਏਗੀ।
ਵਿਦੇਸ਼ ਮੰਤਰੀ ਤੱਕ ਤੁਸੀਂ ਕੋਈ ਸੰਪਰਕ ਕੀਤਾ ਜੀ?
ਦੇਖੋ ਜੀ, ਉਹਨਾਂ ਨੂੰ ਤਿੰਨ ਵਾਰੀ ਅਸੀਂ ਉਹ ਮੇਲ ਪਾ ਬੈਠੇ ਹਾਂ ਵੀ ਹਾਂ ਵੀ ਤੁਸੀਂ ਇਹਦੇ ਉੱਪਰ ਆਪਣਾ ਸਾਨੂੰ ਸਪਸ਼ਟੀਕਰਨ ਦਿਓ, ਆਪਣਾ ਜਵਾਬ ਦਿਓ, ਆਪਣਾ ਸਟੈਂਡ ਦੱਸੋ। ਪਰ ਇਹ ਪਤਾ ਨਹੀਂ ਕਿਹੜੇ ਅਸੀਂ ਬਣਾ ਬੈਠੇ ਹਾਂ, ਕਿਹਨਾਂ ਨੂੰ ਅਸੀਂ ਆਪਣੇ ਸਿਰਾਂ 'ਤੇ ਬਿਠਾ ਬੈਠੇ ਹਾਂ, ਇਹਨਾਂ ਦੇ ਸਿਰਾਂ 'ਤੇ ਜੂੰ ਵੀ ਨਹੀਂ ਰੇਂਗਦੀ ਪਈ।
ਇਹ ਫੈਸਲਾ ਵਾਪਸ ਲੈਣਾ ਪਊਗਾ ਟਰੰਪ ਸਰਕਾਰ ਨੂੰ ਜੀ?
ਦੇਖੋ, ਇਹ ਉਹਨਾਂ ਦੀਆਂ ਨੀਤੀਆਂ ਨੇ, ਪਰ ਸਾਡੀ ਇੱਕ ਮੰਗ ਹੈ ਵੀ ਇਸ ਫੈਸਲੇ ਨੂੰ ਜ਼ਰੂਰ ਵਾਪਸ ਲਵੇ, ਜੋ ਮਰਜ਼ੀ ਹੋ ਜੇ। ਕਦੀ ਸਿੱਖ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰੇਗਾ, ਕੋਈ ਵੀ ਸਿੱਖ ਕੇਸ ਆਪਣੇ ਕਤਲ ਨਹੀਂ ਕਰਾਏਗਾ।
ਠੀਕ ਹੈ ਜੀ। ਤੁਹਾਡੀ ਅਗਲੀ ਰਣਨੀਤੀ ਲਾਸਟ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜੇਕਰ ਇਹ ਫੈਸਲਾ ਨਹੀਂ ਜਿਹੜਾ ਰੱਦ ਹੁੰਦਾ, ਜਿਹੜਾ ਦਾੜ੍ਹੀ ਕੱਟਣ ਨੂੰ ਲੈ ਕੇ ਫੈਸਲਾ ਦਿੱਤਾ ਗਿਆ ਹੈ, ਇਹ ਰੱਦ ਨਹੀਂ ਹੁੰਦਾ, ਫਿਰ ਤੁਹਾਡੀ ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਸਾਡੀ ਰਣਨੀਤੀ, ਸਾਡੀਆਂ ਸਾਰੇ ਪਾਸੇ ਜਿਹੜੇ ਸੰਪਰਕ ਨੇ ਉਹ ਚੱਲਦੇ ਪਏ ਨੇ। ਅਸੀਂ ਕੱਲ੍ਹ ਮੇਰਾ ਖਿਆਲ ਅਰਾਊਂਡ 10, 10:30 ਵਜੇ SGPC ਦੇ ਬੰਦਿਆਂ ਨੂੰ ਵੀ ਅਪਰੋਚ ਕੀਤੀ ਸੀ ਵੀ ਉਹ ਵੀ ਇਸ ਗੱਲ ਦੇ ਉੱਤੇ ਖੁੱਲ੍ਹ ਕੇ ਜਿਹੜਾ ਉਹ ਸਟੈਂਡ ਲੈਣ। ਇਹਨੂੰ ਇੱਕ ਵਾਰੀ ਸਾਨੂੰ ਇੱਕ ਸਾਡੀ ਮੀਟਿੰਗ ਦਾ ਜਿਹੜਾ ਰੂਪ ਹੈ ਉਹ ਫਾਈਨਲਾਈਜ਼ ਹੋ ਜੇ, ਉਸ ਤੋਂ ਬਾਅਦ ਇਹ ਫੈਸਲਾ ਲਿਆ ਜਾਏਗਾ ਵੀ ਅਸੀਂ ਗੱਲ ਨੂੰ ਕਿਸ ਪਾਸੇ ਲੈ ਕੇ ਜਾਣਾ।
ਵੱਡਾ ਐਕਸ਼ਨ ਹੋਊਗਾ ਜੀ?
100% ਜੀ, ਇਸ ਗੱਲ ਦੇ ਉੱਤੇ ਪੂਰਾ ਪਹਿਰਾ ਦਿਆਂਗੇ, ਠੋਕ ਕੇ ਦਿਆਂਗੇ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਿੱਖ ਤਾਲਮੇਲ ਕਮੇਟੀ ਤੋਂ ਸਰਦਾਰ ਹਰਪਾਲ ਸਿੰਘ ਚੱਢਾ, ਤੇ ਇਹਨਾਂ ਨੇ ਜਿਹੜਾ ਸਿੱਖਾਂ ਪ੍ਰਤੀ ਫੈਸਲਾ ਆਇਆ ਟਰੰਪ ਗਵਰਨਮੈਂਟ ਦਾ, ਅਮਰੀਕਾ ਦੀ ਸਰਕਾਰ ਦਾ, ਕਿ ਜੇਕਰ ਕਿਸੇ ਨੇ ਆਰਮੀ ਦੇ ਵਿੱਚ ਭਰਤੀ ਹੋਣਾ, ਕਿਸੇ ਸਿੱਖ ਨੇ, ਚਾਹੇ ਕੋਈ ਮੁਸਲਿਮ ਹੋਵੇ, ਉਹਨਾਂ ਨੂੰ ਦਾੜ੍ਹੀ ਕਟਾਉਣੀ ਪਏਗੀ। ਤਾਂ ਇਸ ਫੈਸਲੇ ਨੂੰ ਲੈ ਕੇ ਇਹਨਾਂ ਦੇ ਮਨ ਦੇ ਵਿੱਚ ਰੋਸ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਫੈਸਲੇ ਨੂੰ ਰੱਦ ਕਰਵਾਉਣ ਲਈ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਵੱਲੋਂ ਵੱਡੇ ਸੰਘਰਸ਼ ਕੀਤੇ ਜਾਣਗੇ। ਦੇਖਣਾ ਹੋਵੇਗਾ ਕਿ ਟਰੰਪ ਸਰਕਾਰ ਵੱਲੋਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਫੈਸਲੇ ਨੂੰ ਰੱਦ ਕੀਤਾ ਜਾਂਦਾ ਹੈ ਜਾਂ ਇਸ ਫੈਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਕੋਈ ਹੋਰ ਐਕਸ਼ਨ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਟਰੰਪ ਸਰਕਾਰ ਵੱਲੋਂ ਦਿੱਤੇ ਗਏ ਫੈਸਲੇ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।